ਉਹ ਮੈਂ ਮਰ ਜਾ, ਟੂਟੀ ਤੇ ਹੱਥ ਲਾਉਣ ਨੂੰ ਜੀ ਨਹੀਂ ਕਰਦਾ, ਚਿਪ ਚਿਪ ਕਰਦੀ ਐ ਜਮੀ। ਨਾ ਸਿੰਕ ਤੇ ਮਾੜਾ ਮੋਟਾ ਵੀ ਸਾਬਣ ਮਾਰਦਾ ਨਾ ਕੋਈ ਟੂਟੀ ਤੇ, ਪਤਾ ਨਹੀਂ ਕੀ ਤਾਂ ਕਰੀ ਜਾਂਦੇ ਆ, ਕੀ ਨਾ। ਅੰਦਰ ਅੰਦਰ ਹੀ ਨੀ ਨਿਕਲਦੀ ਹੈਗੀ ਕੋੜ ਨੂੰ, ਅੰਦਰੋਂ ਤਾਂ ਨਿਕਲ ਜੇ ਹੈ। ਪਤਾ ਨੀ ਜਮੀ ਬਰਕਤ ਹੀ ਨਹੀਂ ਹੈਗੀ ਹੱਥ 'ਚ ਵੀ ਬਰਕਤ ਹੋਵੇ ਮਾੜੀ ਮੋਟੀ। ਮੈਂ ਡੰਗਰਾਂ ਕਣੀਆਂ ਵੀ ਕਰਿਆ ਹੀ ਕੰਮ, ਇੱਧਰ ਵੀ ਆ ਗਈ, ਚੁੱਲ੍ਹੇ ਕਣੀ ਵੀ ਹੋ ਜਾਂਦੀ ਆ, ਨਾ ਅੰਦਰ ਹੀ ਫਿਰੀ ਜਾਊਗੀ ਪੈਰ ਮਾਰਦੀ। ਇੱਕ ਆ ਪੋਚੇ ਲਾਏ ਨੇ ਬਸ, ਪੋਚੇ ਵੀ ਨਹੀਂ ਚੱਜ ਨਾਲ ਲਾਉਂਦੀ ਹੈਗੀ। ਭੈੜੇ ਬਥਾੜੇ ਵਾਲੀ ਕਿੱਥੋਂ ਨੰਗਾ ਨਾਲ ਬਾਹ ਪਈ ਐ ਮੇਰੀ। ਹੈਂ, ਉਦੋਂ ਤਾਂ ਕਹਿੰਦੇ ਸੀ ਐਂ ਕਰ ਦਾਂਗੇ, ਬਾਹ ਕਰ ਦਾਂਗੇ। ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਜੇ ਗਰੀਬ ਨੇ ਮਾੜਾ ਮੋਟਾ ਤਾਂ ਲੱਲਰ ਲਾਉਣਗੇ। ਮੈਨੂੰ ਕੀ ਪਤਾ ਸੀ ਜਮੀ ਪਾਣੀ 'ਚ ਬੈਠਣਗੇ ਬੇੜਾ ਬੈਠੀ ਵਾਲੇ, ਜਮੀ ਭੱਠਾ ਬੱਠਿਆ ਤਾਂ ਹੈ। ਦੱਸ ਕੀ ਕਰਾਂ, ਕੀ ਕਹਿਣ ਜੋਗੀ ਆ। ਐਂ ਕਰਦੀ ਆ, ਪਹਿਲਾਂ ਤੁਸੀਂ ਮੰਜਾ ਡਾ ਕੇ ਬਹਿਨੀ ਆ, ਨਾਲੇ ਤੁਹਾਨੂੰ ਕਹਿੰਦੇ ਵੀ ਚਾਹ ਦੀ ਘੁੱਟ ਕਰਕੇ ਲਿਆ, ਨਾਲੇ ਉਹਨੂੰ ਮੈਂ ਪਾਉਂਦੀ ਆ ਸੋਲੇ, ਹੁਣ ਫੇਰ ਲੱਗੂਗਾ ਪਤਾ। ਐਂ ਨਹੀਂ ਇਹ ਲੋਟ ਆਉਂਦੀ, ਐ ਤਾਂ ਜਮੀ ਸਿਰ ਚੜ ਜੂਗੀ, ਮੇਰੇ ਤਾਂ ਸਿਰ 'ਚ ਗਲੀਆਂ ਕਰ ਦੂਗੀ ਇਹ। ਹੈਂ, ਐ ਮੈਂ ਥੋੜੀ ਡਰ ਕੇ ਰਹਿਣੀ ਆ। ਮੈਂ ਦੇ ਲਾਂ ਨਹਾ ਧੋ ਕੇ ਤਿਆਰ ਵੀ ਹੋਗੀ, ਇਹਨੂੰ ਕੋਈ ਵਾਸਤਾ ਨਹੀਂ ਹੈਗਾ ਭਾੜੇ ਬਥਾੜੇ ਵਾਲੀ ਨੂੰ। ਲੈ, ਮੰਜਾ ਆਪ ਨੂੰ ਚੱਕਣਾ ਪਊਗਾ, ਇਹ ਕਿਹੜਾ ਐ ਮੰਜਾ ਡਾ ਦੂਗੀ। ਹੈਂ, ਅੰਦਰ ਹੀ ਨਿਕਲਦੀ। ਕੁੜੇ ਕੀ ਕਰਦੀ ਆ? ਬਾਹਰ ਵੱਧ ਜਾ ਵੀਰ।
ਆਏ।
ਕਿ ਮਿੱਠੇ ਚੌਲ ਕਰਨੇ ਪੈਣਗੇ ਬਾਹਰ ਵਧਾਉਣ ਵਾਸਤੇ।
ਹਾਂਜੀ ਮੰਮੀ ਜੀ।
ਲੈ ਸਰਾਣੇ ਖੜ ਗਈ। ਹੁਣ ਮੈਂ ਗਰਦਨ ਤਾਹਾਂ ਚੱਕਾ ਇੱਧਰ ਮੋੜਾਂ, ਮੇਰੇ ਦੋ ਗਰਦਨਾਂ ਨਹੀਂ ਹੈਗੀਆਂ ਨਾ, ਮੇਰੀ ਉਹ ਸਪਰਿੰਗ ਵਾਲੀ ਗਰਦਨਾਂ ਵੀ ਮੁੜੀ ਜਾਊਗੀ। ਇੱਧਰ ਕਰ ਜਾ।
ਹਾਂਜੀ।
ਹਾਏ ਕੁੜੇ ਤੇਰਾ ਮੈਂ ਕੀ ਕਰਾਂ ਕੁੜੇ, ਹੁਣ ਊਰੀ ਵਾਂਗੂ ਕੂਕਦੀ ਫਤਿਹ ਇੱਧਰ ਆ ਗਈ। ਉਰੇ ਬਹਿ ਜਾ ਬੇਬੇ, ਉਰੇ ਆ ਜਾ। ਖਾ ਲਈ ਮੈਂ ਤਾਂ ਦਿਮਾਗ ਇਹਨੇ ਚੱਕ ਲਿਆ ਜਮਾ। ਨਾ ਬੂਟ ਸਮਾਰ ਕੇ ਪਾ ਲਿਆ ਕਰ ਬਈਓ, ਪੈਸੇ ਲੱਗੇ ਨੇ ਨਾ ਤੇ ਹੈ, ਉਹੀ ਨਹੀਂ ਆਏ ਹੈਗੇ। ਤੇਰੇ ਬਾਪ ਨੇ ਦੁਕਾਨ ਨਹੀਂ ਕਰਾ ਰੱਖੀ ਉਰੇ ਵੀ ਉਹ ਤੋਂ ਚੱਕ ਕੇ ਡੱਬੇ ਚੋਂ ਲਿਆ ਕੇ ਪਾ ਦੂੰਗੀ ਤੇਰੇ ਬੂਟ ਮੈਂ।
ਅ, ਹਾਂਜੀ ਮੰਮੀ ਜੀ, ਕੀ ਕੰਮ ਆ?
ਮੈਂ ਇਹ ਕਹਿਣੀ ਆ, ਤੈਨੂੰ ਅਕਲ ਕਾਹਤੋਂ ਨੀ ਦਿੱਤੀ ਤੇਰੇ ਮਾਂ ਬਾਪਾਂ ਨੇ? ਅਕਲ ਕਾਹਤੋਂ ਨੀ ਦਿੱਤੀ? ਮਾੜੀ ਮੋਟੀ ਤਾਂ ਅਕਲ ਲੈ ਆਉਂਦੀ।
ਕੀ ਹੋ ਗਿਆ ਮੰਮੀ ਜੀ? ਹੁਣ ਤਾਂ ਮੈਂ ਸਾਰੇ ਕੰਮ ਵੀ ਕਰਤੇ, ਪੋਚਾ ਵੀ ਲਾਤਾ, ਭਾਂਡੇ ਵੀ ਧੋਤੇ ਤੇ ਬਸ ਕੱਪੜੇ ਧੋਣ ਲੱਗਦੀ ਸੀਗੀ।
ਕਿ ਹਾਂ ਕੱਪੜੇ ਧੋਣ ਲੱਗਦੀ ਤੀ ਨਾ, ਉਹ ਸਿੰਕ ਤੇ ਕਿਹਾ ਸੀਗਾ ਮੈਂ ਕਿਹਾ ਕੁੜੇ ਤੇ ਸਾਬਣ ਮਾਰਦੀ ਹੈ, ਉਹ ਚਿਪ ਚਿਪ ਕਰਨ ਲੱਗ ਰਿਹਾਗਾ।
ਉਹ ਮੰਮੀ ਗਰਮ ਪਾਣੀ ਕਰਿਆਗਾ, ਗਰਮ ਪਾਣੀ 'ਚ ਸਰਫ ਪਾ ਕੇ ਫੇਰ ਮਾਰੂੰਗੀ, ਉਹ ਠੰਡੇ ਪਾਣੀ ਨਾਲ ਸਾਫ਼ ਨਹੀਂ ਹੁੰਦੇ ਹੈਗੇ।
ਅੱਛਾ ਅੱਛਾ ਠੀਕ ਆ।
ਹਾਂਜੀ।
ਜਦ ਪੋਚੇ ਲਾਉਂਦੇ ਆ ਘੱਟੋ ਘੱਟ ਉੱਥੇ ਤਾਂ ਨਾਲ ਦੀ ਨਾਲ ਉਹਦੀ ਗਾਲ ਦਿਆ ਕਰ, ਉਹਦੀ ਗਾਲ ਦਿਆ ਕਰ। ਫਿਰ ਮਹਿੰਗੇ ਭਾਅ ਦੇ ਲੱਗੇ ਨੇ ਉਹ, ਹੈਂ, ਉਹ ਕੋਈ ਦਾਜ ਚ ਨਹੀਂ ਆਏ ਤੀਗੇ। ਤੈਨੂੰ ਮੈਂ ਦੱਸਾਂ ਗੱਲ ਵੀ ਤੂੰ ਦਾਜ ਚ ਲੈ ਕੇ ਆਈ ਤੀਗੀ।
ਕੋਈ ਨਾ ਮੰਮੀ ਜੀ, ਕਰ ਦੂੰਗੀ ਵੀ ਉਹ ਕੱਲ ਤੋਂ ਪੋਚੇ ਲਾਇਆ ਕਰੂ ਜਦੋਂ, ਉਹਦੀ ਨਾਲ ਕਰ ਦਿਆ ਕਰੋ।
ਹਾਂ ਨਾਲ ਕਰ ਦਿਆ ਕਰ। ਆ ਬੂਟਾਂ ਨੂੰ ਉਹੀ ਤਾਂ ਡੰਗਰਾਂ ਵਾਲੇ ਚ ਲਈ ਫਿਰੀ ਜਾਂਦੀ ਆ, ਉਹੀ ਤੂਰੇ ਲਈ ਫਿਰੀ ਜਾਂਦੀ ਆ। ਉਹ ਰਾਵਣ ਦੇ ਲਿਆਂਦੇ ਤੀਗੇ, ਉਹ ਪਾ ਲਿਆ ਕਰ ਡੰਗਰਾਂ ਵਾਲੇ ਚ।
ਉਹ ਮੰਮੀ ਪੈਂਦੇ ਨਹੀਂ, ਛੋਟੇ ਨੇਗੇ, ਪੈਰ ਦੁਖਣ ਲੱਗ ਜਾਂਦੇ ਆ ਉਹਨਾਂ 'ਚ।
ਹਾਂ ਪੈਰ ਤੇ ਜਿਹੜੇ ਖੜੌਂਚੇ ਵਧਾ ਰੱਖੇ ਨੇ, ਦੁਖਣਗੇ ਪੈਰ ਤਾਂ ਦੁਖਣ ਲੱਗ ਜਾਂਦੇ ਨੇ ਪੈਰ। ਹੈ ਨਾ ਸੱਸ ਅਗਲਾ ਕਹੂਗਾ ਸੱਸ ਨੇ ਤਾਂ ਗੁਲਾਬੀ ਪਾ ਰੱਖਿਆ, ਨੂੰਹ ਨੇ ਜਮੇ ਫਿੱਕਾ ਪਾ ਰੱਖਿਆ। ਚੱਜ ਤੇ ਫੂਕ ਲਿਆ ਕਰ, ਪਾ ਲਿਆ ਕਰ ਬਈਓ। ਪਰ ਤੇਰੇ ਕਿਹੜਾ ਮਾਂ ਬਾਪਾਂ ਨੇ ਦਿੱਤੇ ਨੇ, ਤੈਨੂੰ ਕਿਹੜਾ ਦਿੱਤੇ ਨੇ ਕਿਸੇ ਨੇ? ਹੈ ਕਿੱਥੋਂ ਮੇਰੀ ਨੰਗਾ ਨਾਲ ਵਾਹ ਪਿਆਗਾ ਮੇਰਾ, ਹੈ ਇੰਨਾ ਵੀ ਨਹੀਂ ਦੇ ਸਕਦੇ ਕੁੜੀ ਦੇ।
ਮੰਮੀ ਜੀ ਮੇਰੇ ਕੋਲੇ ਦੋ ਤਿੰਨ ਸੂਟ ਨੇ ਬਸ, ਉਹੀ ਪਾ ਲੈਂਦੀ ਹਾਂ, ਉਹੀ ਧੋ ਲੈਂਦੀ ਹਾਂ, ਹੋਰ ਹੈ ਨਹੀਂ ਗੇ ਜੀ।
ਹਾਂ ਤੇਰੇ ਕੋਲ ਤਾਂ ਕੁਛ ਨਹੀਂ ਹੈਗਾ, ਤੇਰੇ ਕੋਲੇ ਨਹੀਂ ਕੁਛ ਹੈਗਾ। ਕੋਈ ਗੱਲ ਨਹੀਂ, ਜਿੱਦਣ ਮੈਂ ਨਮਾਰੀ ਖੋਲੀ ਨਾ ਫਿਰ ਚੱਕ ਕੇ ਤੇਰੇ ਮੂਹਰੇ ਡੇਗੂੰਗੀ, ਅੱਗ ਲਾਉਂਗੀ ਉਹਨਾਂ ਨੂੰ, ਫੂਕੂੰਗੀ ਮੈਂ।
ਕਰਕੇ ਬਥਾੜਾ ਦੇ ਕੇ ਬੈਠੀ ਆ ਮੂਹਰੇ ਮੇਰੇ। ਕੰਮ ਕਰ ਲਿਆ ਕਰ, ਚਾਹ ਦੀ ਘੁੱਟ ਗਾਲ ਲਿਆ, ਦੇ ਦੇ ਚਾਹ ਦੀ ਘੁੱਟ ਕਰਕੇ।
ਬਣਾਉਣੀ।
ਹੈਂ, ਓਹੋ, ਹੈਂ, ਦੇਖ ਲੈ, ਮੰਮੀ ਜੀ ਮੰਮੀ ਜੀ, ਇੱਕ ਐ ਭੁਲਾ ਲੈਂਦੇ ਐ ਮੰਮੀ ਮੰਮੀ ਜੀ ਤੇ ਕੋਈ ਭੁੱਲਦੀ ਨਹੀਂ ਹੈਗੀ, ਇਹੀ ਜੀ ਭੁੱਲਣ ਵਾਲੀ ਨਹੀਂ ਹੈਗੀ। ਹੈਂ, ਬਾਗੜ ਬਿੱਲੇ ਵਾਂਗੂ ਅੰਦਰ ਕਰ ਰਸੋਈ ਚ ਤਾਂ ਬਥੇਰਾ ਐਡਾ ਕੁੱਲਾ ਭਰ ਕੇ ਦੁੱਧ ਦਾ ਪੀ ਲੈਂਦੀ ਐ, ਚੰਗੀ ਮਾਖਣੀ ਖਾਂਦੀ ਹੈਗੀ, ਕਿਹੜਾ ਜ਼ੋਰ ਲੱਗਦਾ ਇਹਦਾ। ਮੂੰਹ ਦਾ ਦੇਖ ਲੈ ਕਿਹੋ ਜਿਹਾ ਹੋ ਰਿਹਾ ਹੈਗਾ, ਜਦ ਆਈ ਤੀ ਐਡਾ ਕੁ ਮੂੰਹ ਤੀਗਾ, ਹੈਂ, ਹੁਣ ਦੇਖ ਲੈ ਖਾ ਖਾ ਕੇ। ਹੈਂ, ਪਹਿਲਾਂ ਖਾਣ ਨੂੰ ਮਿਲਦਾ ਗੱਲ ਗੜੱਪੇ, ਹੁਣ ਤਾਂ ਆਪੀ ਹੋਣਾਗਾ। ਕੋਈ ਨਾ, ਹੁਣ ਜਿੰਦਾ ਲਾਇਆ ਕਰੂੰਗੀ ਮਾਖਣੀ ਨੂੰ, ਜਿੰਦਾ ਲਾਇਆ ਕਰੂੰਗੀ ਘਿਓ ਕੋਂ ਨੂੰ ਜਿੰਦਾ ਲਾਇਆ ਕਰੂੰਗੀ। ਹੈਂ, ਨਾਲੇ ਦੁੱਧ ਨਾ ਡੈਰੀ ਚ ਪਾਉਣ ਲਾਉਂਗੀ ਮੈਂ ਤਾਂ, ਹੁਣ ਕੋਈ ਨਹੀਂ ਰੜਕਦੀ ਹੈਗੀ, ਰੜਕ ਲੈ ਨਾ ਵਾਸਤੇ ਚੌੜੀ ਹੋ ਕੇ ਖਾਈ ਜਾਂਦੀ ਆ। ਕੁੜੇ ਲਿਆ, ਨਾਲੇ ਮੇਰੀ ਗੱਲ ਸੁਣ, ਦੁੱਧ ਚੱਜ ਨਾਲ ਫੂਕ ਲਈ ਪਾ ਲਈ ਚਾਹ ਚਾ, ਨਾਲੇ ਪੱਤੀ ਪਾ ਲਈ, ਕਿਤੇ ਟੋਬੇ ਦਾ ਪਾਣੀ ਬਣਾ ਕੇ ਲਿਆ ਕੇ ਠੇਕ ਦੇ ਮੇਰੇ ਕੋਲੇ, ਮੈਨੂੰ ਨੀ ਇਹੋ ਜਿਹਾ ਚੰਗਾ ਲੱਗਦਾ ਹੈਗਾ। ਲਿਆਉਂਦਾ ਤੁਰਿਆ, ਇਹ ਨਹੀਂ ਖੜਦਾ ਕਿਸੇ ਟਾਈਮ ਘਰੇ।
ਕੀ ਹੋ ਗਿਆ, ਬੁੜਬੁੜ ਕਰੀ ਜਾਂਦੀ ਆ?
ਆਹੋ, ਮੈਂ ਤਾਂ ਬੜਬੜ ਆਪੀ ਕਰਨਾਗਾ। ਤੇਰਾ ਤੇਰੇ ਕੋਲੇ ਸਾਰਾ ਦਿਨ ਹੋਰ ਕੋਈ ਕੰਮ ਨਹੀਂ, ਸਾਰਾ ਦਿਨ ਤੇ ਤੂੰ ਉੱਥੇ ਅੱਡੇ ਤੇ ਬਏ ਨਾ ਜਾ ਕੇ।
ਓਏ ਆੜਤੀਏ ਕੋਲੇ ਗਿਆ ਸੀਗਾ, ਬਹਿ ਜਾਨਾ ਅੱਡੇ ਕੋਲੇ।
ਆਹੋ, ਆੜਤੀ ਲਵੇ ਗਿਆ ਤੀ, ਮੈਨੂੰ ਪਤੀ ਆੜਤੀ ਲਵੇ ਗਿਆ ਤੀਗਾ। ਕਰਿਆ ਹਿਸਾਬ ਕਿਤਾਬ?
ਸਾਰਾ ਦਿਨ ਨਹੀਂ ਟਿਕਦੀ। ਹਾਂ, ਕਰਿਆ ਆ।
ਫਿਰ ਪੈਸੇ ਪੂਸੇ ਕੀ ਕਹਿੰਦਾ ਉਹ?
ਪੈਸੇ ਕਹਿੰਦਾ ਹਜੇ ਆਉਣਗੇ,
ਕਾਹਦਾ ਆਉਣਗੇ?
ਹਜੇ ਸਿਸਟਮ 'ਚ ਦਿੱਕਤ ਚੱਲ ਰਹੀ ਹੈਗੀ।
ਰਾਹ ਚ ਤੁਰੇ ਆਉਂਦੇ ਨੇ। ਦਿੱਕਤ ਉਹਨਾਂ ਦੇ ਦਿੱਕਤ ਰਹਿੰਦੀ ਹੈਗੀ, ਅਗਲੇ ਨੂੰ ਤਾੜ ਕੇ ਨਹੀਂ ਕਹਿੰਦਾ ਹੈਗਾ।
ਤਾੜ ਕੇ ਕਿਉਂ ਨਹੀਂ ਕਹਿੰਦਾ? ਤੈਨੂੰ ਕੀ ਪਤਾ ਹੈਗਾ?
ਆਹੋ, ਤੈਨੂੰ ਕੀ ਪਤਾ? ਮੈਨੂੰ ਕਾਹਨੂੰ ਨਹੀਂ ਪਤਾ ਹੈਗਾ, ਤੈਨੂੰ ਇਹ ਪਤਾਗਾ।
ਸਾਰਾ ਦਿਨ ਤਪੀ ਤਪਾਈ ਰਹਿੰਦੀ ਆ।
ਲੈ ਫੜ। ਹੈ ਕੁੜੇ, ਇਹਦੇ ਚ ਕੁਛ ਫੂਕ ਦਿੰਦੀ ਪਾ ਦਿੰਦੀ, ਦੇਖੀ ਜਿਵੇਂ ਟੋਬੇ ਦਾ ਪਾਣੀ ਹੁੰਦਾ, ਚਾਹ ਹੈ ਕੁਛ।
ਕਿਉਂ ਸਾਰਾ ਦਿਨ ਜਵਾਕੜੀ ਨੂੰ ਘੂਰਦੀ ਰਹਿਣੀ ਆ?
ਕਿ ਜਵਾਖੜੀ ਲਿੱਸੀ ਹੋ ਗਈ ਹੈ, ਕਿਸੇ ਪਾਸਾ ਲਿੱਸਾ ਤਾਂ ਹੋਇਆ ਦਿੰਦਾ ਨਹੀਂ ਮੈਨੂੰ।
ਕੀ ਕਹਿੰਦੀ ਐ? ਕੀ ਹੋਇਆ ਚਾਹ ਨੂੰ? ਵਧੀਆ ਤਾਂ ਹੈਗੀ ਆ। ਜਾ ਬਾਗ ਜਾ ਭਾਈ, ਕੰਮ ਕਰ ਲੈ ਤੂੰ ਜਾ ਕੇ।
ਓਹੋ, ਦੇਖੀ ਜਿਆਦੇ ਨਾ ਬੋਲ, ਚੁੱਪ ਕਰ ਜਾ, ਸੰਗ ਦੱਬ ਦੂੰਗੀ, ਦੇਖ ਲੈ ਤੈਨੂੰ ਮੈਂ ਦੱਸਾਂ।
ਇਹ ਤਾਂ ਇਹੀ ਕੁਛ ਰਹਿੰਦਾ ਹੈਗਾ, ਇਹੀ ਕੁਛ ਰਹਿ ਗਿਆ ਤੇਰੇ ਕੋਲੇ।
ਕੀ ਹਾਂ ਕਰਤੇ ਵੀ
ਕਰਦੇ ਵੀ ਕੰਮ। ਕੀ ਮਾੜਾ ਕਰਤਾ ਉਹਨੇ ਤੇਰਾ? ਸਾਰਾ ਕੰਮ ਕਰਦੀ ਆ, ਮੂਹਰੇ ਤੇਰੇ ਬੋਲਦੀ ਨਹੀਂ ਉਹ।
ਨਾ ਚੰਗਾ ਵੀ ਕੀ ਕਰਿਆ ਮੇਰਾ, ਕੀ ਕਰਾਂ ਆ?
ਸਾਰੀ ਕਰਦੀ ਆ, ਸਾਰੀ ਕਰਦੀ ਆ।
ਕੱਲਾ ਕੰਮ ਕੀ ਚੱਟਣਾਗਾ?
ਦੂਜੇ ਕੰਨੀ ਦੇਖ ਲੈ, ਹਜੇ ਵਿਆਹੁਣ ਵਾਲਾ ਪਿਆ ਹੈਗਾ।
ਵੀ ਉਹਨੂੰ ਤਾਂ ਮੈਂ ਵਧੀਆ ਘਰੇ ਵਿਆਹੂੰਗੀ।
ਆ ਵਧੀਆ ਕਰੇ।
ਹਾਂ, ਇਹੋ ਜਿਹੇ ਘਰੇ ਨਹੀਂ ਵਿਆਹੁੰਦੀ।
ਇਹੋ ਜਿਹਾ ਤੂੰ ਉਹਦੇ ਨਾਲ ਕੱਟੇਂਗੀ, ਇਹਦੇ ਨਾਲ ਤਾਂ ਤੂੰ ਕੱਟ ਨਹੀਂ ਸਕੀ।
ਕੱਟ ਲੂੰਗੀ ਆਪੇ। ਬੇ ਕੱਟ ਲੂੰਗੀ, ਕੱਟਣ ਨੂੰ ਇਹਦੇ ਨਾਲ ਕੱਟਦੀ ਕਿਉਂ ਨਹੀਂ?
ਆਹੋ,
ਜਦ ਨਾ ਮੇਰ ਜੀ ਦਾ ਤੈਨੂੰ ਮੈਂ ਦੱਸਾਂ, ਚਾਹ ਦਾ ਗਲਾਸ ਮਰੂੰਗੀ ਮੂੰਹ ਤੇ।
ਚੁੱਪ ਕਰਕੇ ਬੈਠੀ ਰਿਹਾ ਕਰ। ਜੇ ਵੱਧ ਘੱਟ ਬੋਲੀ ਆ ਨਾ ਉਹਨੇ, ਦੇਖ ਲਈ ਤੂੰ।
ਮੈਂ ਨਹੀਂ ਬੈਠੀ ਚੁੱਪ ਕਰਕੇ। ਦੇਖਿਆ ਹੋਇਆਗਾ, ਕਰ ਲਈ ਜਿਹੜਾ ਕੁਛ ਕਰਦਾ ਐ, ਕੋਈ ਡਰਦੀ ਹੈਗੀ ਮੈਂ।
ਜੇ ਉਹਨੇ ਪੇਕਿਆਂ ਨੂੰ ਸੱਦ ਲਿਆ ਆਪਦਿਆਂ ਨੂੰ ਫੇਰ?
ਸੱਦ ਲੈਣੇ। ਕੀ- ਕੀ ਆ ਨੰਗਾਂ ਦੇ, ਕੀ ਆ ਨੰਗ ਤਾਂ ਹੈਗੇ ਨੇ, ਕੀ ਆ ਉਹਨਾਂ ਦੇ, ਕੀ ਸੱਦੂਗੀ, ਕਿਹਨੂੰ ਸੱਦੂਗੀ? ਇਹ ਤਾਂ ਬਾਪ ਅਮਲੀ ਜਾ।
ਜਿਆਦੇ ਨਾ ਬੋਲਿਆ ਕਰ ਤੂੰ, ਮਿੱਠੀ ਹੋ ਕੇ ਕੰਮ ਲੈ ਲਿਆ ਕਰ ਉਹਨੂੰ।
ਮੈਂ ਨਹੀਂ ਮਿੱਠੀ ਹੁੰਦੀ, ਮੇਰੀ ਤਾਂ ਮਿੱਠੀ, ਮੈਂ ਤਾਂ ਮੇਰੀ ਤਾਂ ਜ਼ਮਾਨ ਮਿੱਠੀ ਹੀ ਨਹੀਂ ਹੈਗੀ ਜਮਾ ਵੀ, ਨਾ ਮੈਂ ਮਿੱਠੀ ਰਹਾ ਤੈਨੂੰ ਮੈਂ ਦੱਸਾਂਗਾ।
ਨਰਮਾ ਕੁੜੀਏ ਇਹ। ਅੱਜ ਕੱਲ੍ਹ ਦਾ ਜ਼ਮਾਨਾ ਦੇਖ ਲੈ ਤੂੰ ਕਿਹੋ ਜਿਹਾ। ਨਹੀਂ ਹੈਗੀ, ਬਸ ਕੱਟਣ ਵਾਲੀ ਹੈ ਵੀ ਨਹੀਂ ਤੂੰ।
ਮੈਂ ਨਹੀਂ ਕੱਟਦੀ ਹੈਗੀ।
ਲੱਤੇ ਹੀ ਖਾਏਂਗੀ ਤੂੰ, ਲੱਤੇ ਹੀ।
ਹਾਂ, ਮੇਰੇ ਲੱਤਾਂ ਪੈਂਦੀਆਂ, ਤੇਰੇ ਲੱਤਾਂ ਪੈਣਗੀਆਂ।
ਹਾਂ, ਮੇਰੇ ਕਾਹਨੂੰ ਪੈਣਗੀਆਂ, ਤੇਰੇ ਪੈਣਗੀਆਂ। ਮੈਨ- ਮੈਨੂੰ ਤਾਂ ਪਾਪਾ ਜੀ ਪਾਪਾ ਜੀ ਕਰਦੀ ਆ ਉਹ।
ਹਾਂ, ਤੈਨੂੰ ਤਾਂ ਆਪੇ ਪਾਪਾ ਜੀ ਪਾਪਾ ਜੀ ਕਰਨਾਗਾ, ਦੇਖ ਤਾਂ ਸਹੀ ਹੈ, ਇਹ ਜਿਆਦੇ ਮੇਰ ਲੈਣ ਵਾਲਾ ਆ ਗਿਆ। ਲੈ ਜਮੀ ਉਹ ਕਰਦਾ ਐ, ਕੋਈ ਨਹੀਂ ਮੈਂ ਡਰਦੀ ਹੈਗੀ ਕਿਸੇ ਤੋਂ। ਪਹਿਲਾਂ ਮੈਂ ਤੇਰੇ ਬਾਪ ਤੋਂ ਡਰਦੀ ਸੀ, ਨਾ ਤੇਰੀ ਮਾਂ ਤੋਂ ਡਰਦੀ ਸੀ, ਨਾ ਮੈਂ ਤੇਤੋਂ ਡਰਦੀ ਹੈ, ਨਾਲੇ ਤੋਂ ਗਾਹਾਂ। ਜਮੀ ਐਂ ਕਹਿੰਦਾ ਇਹ ਤਾਂ ਵੀ ਸ- ਮੂੰਹ ਦੇ ਥੱਲੇ ਲੱਗ ਕੇ ਰਹੇ। ਮੈਂ ਕਿ ਥੱਲੇ ਲੱਗਾ? ਲੈ ਬੋਲ। ਅਹ ਚਾਹ ਦੇ ਲੈ, ਕਹੀ ਜੀ ਲਿਆਂਦੀ ਆ। ਹਮ, ਬਸ ਇੱਕ ਦੁੱਧ ਹੀ ਨਹੀਂ ਪਾਇਆ ਹੈਗਾ ਚੱਜ ਨਾਲ, ਉਹ ਤਾਂ ਵਧੀਆ ਬਣਾ ਰੱਖੀ ਹੈਗੀ। ਐਂ ਤਾਂ ਫਿਰ ਆਕੜ ਰੱਖੂੰਗੀ ਮੈਂ। ਵੇ ਮੁੰਡਿਆ।
ਹਾਂ ਮੰਮੀ।
ਰਾਤ ਹੀ ਸੰਨੀ।
ਹਾਰ ਲਾਤੀ ਬਸ। ਕਿਉਂ, ਕੀ ਹੋ ਗਿਆ?
ਖਲ ਖੁਲ ਜੀ ਸਮਾਰ ਕੇ ਪਾ ਦਿਆ ਕਰ ਸੰਨੀ ਚ, ਮੈਸਾਂ ਦੁੱਧੋਂ ਘਟ ਰਹੀਆਂ ਨੇ।
ਖਾਲਤਾ ਬਸ।
ਨਾਲੇ ਆ ਬਹੂ ਨੂੰ ਮਾੜਾ ਮੋਟਾ ਸਮਝਾ ਕੇ ਰੱਖਿਆ ਕਰ।
ਕੀ ਸਮਝਾਵਾਂ ਉਹਨੂੰ, ਹੋ ਕੀ ਗਿਆ?
ਲੈ ਕਹਿੰਦਾ ਕੀ ਹੋ ਗਿਆ, ਦਾਲ ਪਾਣੀ ਉਹਨੂੰ ਨਹੀਂ ਚੱਜ ਦਾ ਕਰਨਾ ਆਉਂਦਾ ਹੈਗਾ ਹੈ। ਉਹ ਤੜਕਾ ਮੈਂ ਲਾਉਂਦੀ ਆ ਦਾਲ ਨੂੰ, ਹੈ ਆਟਾ ਗੁੰਨਣ ਬਿਠਾ ਦੂੰਗੀ, ਉਹ ਜਮੀ ਪਤਲਾ ਕਰ ਦਿੰਦੀ ਆਟੇ ਨੂੰ, ਆਟਾ ਨਹੀਂ ਗੁੰਨਣਾ ਆਉਂਦਾ। ਦੱਸ ਕੀ ਕਰ, ਰੋਟੀ ਕਹਿ ਦੂੰਗੀ ਵੀ ਭਾਈ ਦੇਖੀ ਮਚਾਇਆ ਨਾ ਕਰ, ਕਦੇ ਉਹ ਤੇ ਦਾਗ ਲਾ ਦਿੰਦੀ ਆ, ਕਦੇ ਕਿਵੇਂ ਕਰ ਦਿੰਦੀ ਆ। ਦੱਸ ਭਾਈ ਆਏ ਹੁਣ ਮੈਂ ਕਿੰਨਾ ਕੁ ਚਿਰ ਕਰੀ ਜਾਊਂਗੀ ਕੰਮ ਹੈ? ਡੰਗਰ ਪਸ਼ੂਆਂ ਕੋਲ ਨਹੀਂ ਹੁੰਦੀ ਹੈਗੀ, ਮਾੜਾ ਮੋਟਾ ਕੋਈ ਲਾਉਂਦੀ ਪਾਉਂਦੀ ਨਹੀਂ ਹੈਗੀ ਚੱਜ ਨਾਲ ਵੀ ਚਲੋ ਉਹ ਕਰ ਲੈ। ਅਗਲਾ ਕਹੂਗਾ ਸੱਸ ਤਾਂ ਚਲਕ ਚੰਦੋ ਆ ਗਈ, ਨੂੰਹ ਦੇਖ ਲਾ। ਜੇ ਭਾਈ ਘਰ ਗਰੀਬ ਦੇ ਘਰ ਦੀ, ਉਹ ਉੱਥੇ ਗਰੀਬ ਘਰ ਦੀ ਆ, ਆਪਣਾ ਤਾਂ ਨਹੀਂ ਘਰ ਗਰੀਬ ਹੈਗਾ। ਇੰਨੇ ਸੋਹਣੇ ਸੂਟ ਲਿਆ ਲਿਆ ਦਿੰਦੀ ਆ, ਪਾਉਂਦੀ ਨਹੀਂ ਹੈਗੀ। ਪੁੱਤ ਮੈਨੂੰ ਤਾਂ ਐ ਲੱਗਦਾ ਵੀ ਪੇਕੇ ਨੂੰ ਦਿੰਦੀ ਹੋਵੇ।
ਨਹੀਂ ਮਾਤਾ, ਤੂੰ ਤਾਂ ਹੀ ਮਾਰੀ ਜਾਂਦੀ ਆ। ਚੰਗਾ ਭਲਾ ਸਾਰਾ ਕੁਛ ਤਾਂ ਵਧੀਆ ਬਣਾਉਂਦੀ ਆ, ਦਾਲ ਰੋਟੀ ਵਧੀਆ ਬਣਾਉਂਦੀ ਆ। ਤੂੰ ਕੱਲੀ ਨੁਕਸ ਕੱਢਦੀ ਆ, ਨਾ ਬਾਪੂ ਬੋਲਿਆ ਕਦੇ ਨਾ ਬਾ ਦੂਜਾ ਵੀ ਨਹੀਂ ਬੋਲਦਾ ਆਪਣੇ ਜਿਹੜਾ, ਉਹ ਵੀ ਕਹਿ ਦੇ ਚੱਲ ਉਹ ਤਾਂ ਵਿਆਹ ਹੈ ਨਹੀਂ, ਉਹ ਤਾਂ ਗਲਤੀ ਕੱਢ ਹੀ ਸਕਦਾ, ਭਰਜਾਈ ਆ ਫੇਰ ਵੀ ਉਹਦੀ।
ਮੈਂ ਬਣਾਉਣੀ ਆ। ਲੈ ਬੇ ਤੂੰ ਬਹੂ ਦੀ ਮੇਰ ਲੈਣਾ, ਬਹੂ ਦੀ ਮੇਰ ਲੈਣਾ, ਬਹੂ ਦਾ ਗੁਲਾਮ ਨਾ ਬਣ, ਜੋਰੋ ਦਾ ਗੁਲਾਮ।
ਨਹੀਂ, ਇਹ ਚ ਗੁਲਾਮ ਵਾਲੀ ਕੀ ਗੱਲ ਆ ਮਾਤਾ?
ਤੈਨੂੰ ਮੈਂ ਦੱਸਾਂ ਗੱਲ,
ਹੁਣ ਜੇ ਉਹਦੀ ਗਲਤੀ ਕਰੂ ਮੈਂ ਕਹਿ ਦਾਂ ਉਹਨੂੰ, ਹੁਣ ਬਿਨਾਂ ਗਲਤੀ ਤੋਂ ਉਹਨੂੰ ਕੁੱਟਾਂ ਹੁਣ?
ਸਾਰੀ ਉਮਰ ਬਹੂ ਦੇ ਥੱਲੇ ਲੱਗ ਕੇ ਰਹੇਗਾ, ਮੇਰੇ ਤੋਂ ਲਿਖਿਆ ਕੇ ਲੈ ਲੱਜ।
ਉਹ ਨਹੀਂ ਲੱਗਦਾ ਹੈਗਾ, ਜੇ ਉਹਦੀ ਗਲਤੀ ਹੋ ਮੈਂ ਕੱਢ ਦੂੰ।
ਹਾਂ, ਹੋਰ ਗਲਤੀ ਇਹਦੇ ਤੋਂ ਦੀ ਕੀ ਗਲਤੀ ਹੋਊਗੀ?
ਕੀ ਗਲਤੀ ਦੱਸ ਫਿਰ।
ਕੰਮ ਹੀ ਨਹੀਂ ਕਰਦੀ ਉਹ ਤਾਂ ਕੋਈ ਕੰਮ ਕਰਦੀ ਆ ਕੋਈ?
ਤੜਕੇ ਪੋਚੇ ਤਾਂ ਲੱਗ ਗਿਆ, ਤੂੜੀ ਉਹਨੇ ਕੱਢੀ ਆ, ਮੈਂ ਸੰਨੀ 'ਚ ਹੱਥ ਮਾਰਿਆ ਕੱਲਾ, ਤੂੜੀ ਵੀ ਉਹ ਕੱਢ ਕੇ ਗਈ ਆ।
ਹੈ ਤੇਰਾ ਸੱਤਿਆਨਾਸ਼ ਹੋ ਜੇ ਤੇਰਾ, ਮਲੰਗ ਤੇਰਾ। ਨਾ ਮਾਂ ਤਾਂ ਕੰਮ ਕਰਦੀ ਦੀਂਦੀ ਨਹੀਂ, ਉਹ ਕੱਲੇ ਪੋਚੇ ਲਾਉਂਦੀ ਤੀ ਉਹੀ ਦਿਖ ਗਈ।
ਫਿਰ ਜਦੋਂ ਜਿਹੜਾ ਕੰਮ ਉਹਨੇ ਕੀਤਾ ਉਹ ਦੱਸੂਗਾ ਹੁਣ ਮੈਂ। ਮੈਂ ਤੈਨੂੰ ਕਦੋਂ ਕਹਿਤਾ ਵੀ ਤੂੰ ਮਾੜੀ ਆ? ਹੁਣ ਕਿਹਾ ਤੈਨੂੰ ਮੈਂ ਕੁਛ?
ਹਾਂ ਮਾੜੀਆਂ ਉਹਨੂੰ ਕਹਿ ਦੇ ਤਾੜ ਕੇ ਰੱਖ, ਤੈਨੂੰ ਦੱਸਾਂ ਕੰਮ ਧੰਦਾ ਕਰ ਲਿਆ ਕਰੂਗੀ ਚੱਜ ਨਾਲ।
ਜੇ ਉਹ ਗਲਤੀ ਕਰੂ ਮੈਂ ਤਾੜ ਦੂੰਗਾ, ਜੇ ਗਲਤੀ ਕਰਦੀ ਮੈਂ ਬਿਨਾਂ ਗੱਲ ਤੋਂ ਤਾੜ ਨਹੀਂ ਸਕਦਾ ਉਹਨੂੰ ਮੈਂ। ਜੇ ਹੁਣ ਉਹ ਗਰੀਬ ਆ, ਉਹ ਤਾਂ ਨਹੀਂ ਕਰ ਮਾਰਨੀ ਤਾਂ ਨਹੀਂ ਉਹ ਜਵਾਕੜੀ ਹੁਣ।
ਅੱਛਾ ਉਹ ਗਰੀਬ ਆ, ਘਰ ਗਰੀਬ ਉਹਨਾਂ ਦਾ ਬਥੇਰਾ ਕੁਛ ਆਗਾ ਹੈ, ਬਾਪ ਬਥੇਰਾ ਕਮਾਈ ਕਰਦਾਗਾ, ਕੰਜਰਾਂ ਨੇ ਦਿੱਤਾ ਨਹੀਂ ਕੁਛ, ਐਂ ਤੀ ਵੀ ਇਹਨਾਂ ਦੇ ਹੈਗੇ ਆਪੇ।
ਉਹ ਚੱਲ ਜੇ ਨਹੀਂ ਕੁੜੀ ਦੇਤੀ, ਸਾਰਾ ਕੁਝ ਹੀ ਦੇਤਾ ਹੁਣ।
ਹਾਂ ਤੂੰ ਵਿਆਹ ਗਿਆ, ਤੂੰ ਵਿਆਹ ਗਿਆ, ਤੈਨੂੰ ਬਹੂ ਮਿਲ ਗਈ, ਤੈਨੂੰ ਕੀ ਲੋੜ ਆ, ਸਾਰਾ ਕੁਛ ਆ ਗਿਆ ਤੇਰੇ ਘਰੇ ਤਾਂ।
ਫਿਰ ਉਹ ਤਾਂ ਤੁਹਾਡੇ ਹੱਥ 'ਚ ਦੀ ਮੰਗ ਲੈਂਦੇ ਭਾਈ, ਮੈਂ ਥੋੜੀ ਕਿਹਾ ਤੀ ਕੁਛ।
ਹਾਂ ਸਾਰੀ ਕਮਾਈ ਆਪ ਕਰ ਕਰਕੇ ਉਹ ਕਰਿਆਗਾ।
ਹਾਂ,
ਤੈਨੂੰ ਮੈਂ ਦੱਸਾਂ ਕਾਲੇ ਹੱਡ ਕਰ ਲਏ ਤੇਰੇ ਬਾਪ ਨੇ ਹੈ ਕਮਾ ਕਮਾ ਕੇ, ਇੱਥੇ ਤੁਸੀਂ ਨੇ ਨਹੀਂ ਕਮਾਇਆ ਹੈਗਾ, ਚੌੜਾ ਹੋ ਰਿਹਾ ਸਾਡੀ ਕਮਾਈ ਤੇ ਤੂੰ।
ਉਹ ਫਿਰ ਮਾਂ ਪਿਓ ਤਾਂ ਕਰਦੇ ਹੀ ਹੁੰਦਾ ਜਵਾਕਾਂ ਵਾਸਤੇ ਹੁਣ।
ਮਾਂ ਬਾਪ ਕਰਦਾ ਹੁੰਦਾਗਾ, ਫਿਰ ਸੱਸ ਸਹੁਰਿਆਂ ਦੇ ਤੇਰੇ ਦੇ ਅੱਗ ਲੱਗ ਰਹੀ ਸੀਗੀ ਹੈ, ਕਿੱਥੋਂ ਬਾਹ ਪਈ ਉਹਨਾਂ ਨਾਲ ਮੇਰੀ ਭੁੱਖਿਆਂ ਨਾਲ।
ਚੱਲ ਵਗ ਜਾਵਾਂ ਉਧਰ, ਮੈਂ ਤਾਂ ਪਸ਼ੂ ਬੰਨਾ ਆਪਦੇ ਲੱਗ ਗਿਆ ਨਹੀਂ ਬੋਲਣ ਸਾਰਾ ਦਿਨ ਤੇ ਜਵਾਕੜੀ ਤੇ।
ਪਖੂ ਬੰਨਾ ਨਾਲੇ ਹੋਰ ਹੋਰ ਜਵਾਖੜੀ ਤੇਰੀ, ਉਹ ਜਵਾਖੜੀ ਹੈ ਤੇਰੀ ਹੈ ਬੇ।
ਉਹ ਨਹੀਂ,
ਹਾਏ ਬੇ ਬੇ ਤੇਰੀ ਮਾਂ ਲੱਗਦੀ ਐ ਬੇ ਤੇਰੇ ਕੋਲੇ ਖੜੀ ਜਾਣ ਦੇ ਬਸ ਠੀਕ ਆ।
ਫਿਰ ਤੁਸੀਂ ਦੇਖਣਾ ਦੀ ਉਦੋਂ ਪਿਆ ਹੁਣ ਵੇਲੇ
ਹਾਂ ਤੂੰ ਤੈਨੂੰ ਦਿਖਾਉਣ ਵਾਸਤੇ ਗਈ ਸੀ, ਉਹ ਤਾਂ ਕਹਿੰਦਾ ਬੇਬੇ ਠੀਕ ਆ, ਠੀਕ ਆ।
ਹੁਣ ਵਾਸਤੇ। ਫਿਰ ਹੁਣ ਮੈਂ ਤਾਂ ਠੀਕ ਹੀ ਕਹੂੰਗਾ, ਹੁਣ ਮੱਤੋਂ ਦੀ ਹੁੰਦਾ ਛੋਟੇ, ਜੇ ਮੁੰਡਾ ਉੱਤੋਂ ਦੀ ਹੋ ਕੇ ਬੋਲੇ ਫਿਰ ਕਹੂੰਗਾ ਉੱਤੋਂ ਦੀ ਬੋਲਦਾ ਇਹ।
ਹਾਂ
ਭਾਗ ਜਾ ਮਾਤਾ ਉਧਰ, ਦਿਮਾਗ ਨਾ ਖਾ ਮੇਰਾ ਤੂੰ।
ਬੇ ਮੈਂ ਤਾਂ ਮੈਂ ਤਾਂ ਤੇਰੇ ਤੇ ਗੱਲ ਡੇਗਤੀ ਨੀ ਮਲੰਗ, ਤੇਰੇ ਤੇ ਗੱਲ ਡੇਗਤੀ ਨੀ।
ਦੇਖਤੀ ਤੀ ਦੇਖਤੀ ਤੀ
ਮਹਾ ਜੇ ਮੇਰੇ ਮੁੰਡੇ ਦੇ ਫਿੱਟ ਆ ਗਈ ਤਾਂ ਠੀਕ ਆ, ਨਹੀਂ ਨਾ ਸਹੀ।
ਹੁੰਦਾ ਵੀ ਨਹੀਂ ਸੀ, ਫਿਰ ਉਹਨਾਂ ਨੇ ਇੱਕ ਪਤਾ ਨਹੀਂ ਕਿਵੇਂ ਕਰਤਾ, ਇਹ ਵੀ ਗੱਲ ਹੈਗੀ।
ਤੂੰ ਤਾਂ ਸੜਾ ਰਹਿ ਜਾਂਦਾ, ਤੂੰ ਤਾਂ ਉਮਰੋਂ ਟੱਪਾ ਜਾਂਦਾ, ਸੜਾ ਰਹਿ ਜਾਂਦਾ ਤੂੰ ਤਾਂ।
ਹਾਂ, ਥੋੜਾ ਰਹਿ ਜਾਂਦਾ ਆ, ਦੂਜੇ ਨੂੰ ਵਿਆਹ ਲਈ ਪਤਾ ਲੱਗ ਜੂ ਨਾਲੇ ਹੋਰ।
ਵਿਆਹ ਹੋਊਗੀ ਦੇਖੀ, ਵਿਆਹ ਕੇ ਦਿਖਾਉਂਗੀ। ਜੇ ਨਾ ਉਹਰੇ ਮੋਟਰਸਾਈਕਲ ਬੋਲਟ ਨਾਲ ਲਿਆ ਰਿਸ਼ਤਾ ਤਾਂ ਕਹਿਦੀ, ਜੇ ਨਹੀਂ ਕਹੀ ਨਾ।
ਦੇਖ ਲੈ ਕੋਈ ਨਾ ਕਿਵੇਂ ਕਰਦੀ ਆ, ਕੋਈ ਨਾ।
ਹਾਂ, ਫਿਰ ਤੂੰ ਝਾਕਿਆ ਕਰੇਂਗਾ ਆਲਾ ਦਾਲਾ। ਹਾਂ, ਦੇਖਦਾ ਜਾਈ
ਤੂੰ ਵੀ ਜੇ ਚੱਕ ਮੇ ਆ ਗਈ ਮਾਂ ਫੇਰ ਹੀ ਲੋਟ ਆਏਗੀ। ਤੂੰ ਵੀ ਇਹਦੇ ਮੂਹਰੇ, ਤੂੰ ਵੀ ਇਹਦੇ ਮੂਹਰੇ ਬੋਲਦੀ ਆ।
ਕਿ ਚੱਕਵੀਂ ਮੇਰੇ ਮੇਰੇ ਨਾਲ ਜਦ ਚੱਕਵੀਂ ਨਹੀਂ ਆਉਂਦੀ ਹੈਗੀ, ਮੇਰੇ ਨਾਲ ਚੱਕਵੀਂ ਨਹੀਂ ਆਉਂਦੀ।
ਹਾਂ, ਉਹ ਤਾਂ ਪਤੀ ਆ ਹੁਣ ਇੱਕੀ ਦੀ ਚੱਕ ਮੇ ਉਹ ਸਾਡੇ ਘਰੇ ਆ ਗਈ।
ਹਾਂ ਹਾਂ, ਦੇਖ ਤਾਂ ਸਹੀ ਸਾਡੇ ਘਰ ਆ ਗਈ। ਤੂੰ ਵੀ ਉਹਦੀ ਪੈੜ ਚ ਪੈੜ ਧਰਨ ਲੱਗ, ਕੀ ਪਤਾ ਤੇਰੇ ਸਿਰ ਚ ਹੈ ਜਾ ਉਹਨੇ।
ਕੁਛ ਨਹੀਂ ਪਾਇਆ ਉਹਨੇ, ਕੀ ਪਾਉਣਾ, ਘਰੋਂ ਤਾਂ ਬਾਹਰੇ ਨਿਕਲਦੀ ਨਹੀਂ ਉਹ, ਕੀ ਪਾਤਾ ਉਹਨੇ।
ਹਾਂ, ਪੇਕੇ ਤੋਂ ਲਿਆਈ ਹੋਣੀ, ਪੇਕੇ ਜਾਂਦੀਆਂ ਹੋਣੀਆਂ ਬਾਬਿਆਂ ਬੂਬਿਆਂ ਤੇ ਨਹੀਂ ਮਾਮਾ ਵਰਗੀ।
ਕਿਆਂ ਤੋਂ ਨੇ ਪੇਕੇ ਕਿੰਨੇ ਕੁ- ਕਿੰਨੇ ਕੁ ਵਾਰੀ ਗਈ ਆ ਉਹ।
ਹਾਂ, ਮੈਂ ਤਾਂ ਉਹੀ ਨਹੀਂ ਬਾਬਿਆਂ ਕੋਲੇ ਜਾਂਦੀ ਹੈਗੀ, ਮੈਨੂੰ ਕੀ ਲੋੜ ਆ।
ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ। ਹਾਂ, ਉਹ ਜਾਂਦਾ ਵਿਆਹ ਤੋਂ ਪਹਿਲਾਂ ਬਥੇਰੇ ਗਏ ਆਗੇ, ਮੈਂ ਨਾਲ ਹੀ।
ਹਾਂ ਬੇ ਤੇਰਾ ਫੂਕਣਾ ਫੂਕਦੀ ਤੀ, ਪਰਾਂ ਮੂੰਹ ਕਾਹਨੂੰ ਕਰਦਾ, ਉਹਰਾ ਕਰ ਹੁਣ ਮੇਰੇ ਕਣੀ ਮੂੰਹ।
ਹੋਰ ਹਰੇਕ ਮਾਂ ਪਿਓ ਕਰਦੀ ਹੁੰਦਾ ਉਹਦੇ ਜਵਾਕਾਂ ਦਾ, ਕਿਹਦਾ ਮਾਂ ਪਿਓ ਨਹੀਂ ਕਰਦਾ ਹੈਗਾ ਹੁਣ।
ਹਾਂ, ਮਾਂ ਬਾਪ ਕਰਦੇ ਨੇ, ਧੀ ਪੁੱਤ ਵੀ ਮਾਂ ਬਾਪ ਦੀ ਇੱਜ਼ਤ ਕਰਦੇ ਹੁੰਦੇ ਨੇ।
ਉਹ ਮਾਂ ਬਾਪ ਇੱਜ਼ਤ ਕਰਾਉਣ ਵਾਲਾ ਹੋਵੇ ਸਾਰੀ ਕਰਦੇ ਨੇ, ਉਹ ਬਥੇਰਾ ਕਰਦੀ ਹੈਗੀ, ਉਹ ਤੋਂ ਤਾਂ ਕਰਾਈ ਨਹੀਂ ਜਾਂਦੀ ਤੇਥੋਂ।
ਕੋਈ ਨਾ, ਮੈਂ ਤਾਂ ਕਹਿੰਦਾ ਜਦੋਂ ਭੱਜ ਗਈ ਨਾ ਫੇਰ ਪੁੱਛੀ ਮੈਨੂੰ।
ਹਾਂ,
ਹਾਂ, ਜਦ ਭੱਜ ਗਈ ਕੋਈ
ਬਚ ਗਈ। ਉਹਦਾ ਕਿਸਮਤ ਆ, ਦੇਖੀ ਜੋ ਫਿਰ ਜਿਹੜਾ ਕੁਝ ਹੋਣਾ ਤਾਂ ਹੋ ਕੀ ਰਹੂਗਾ। ਹਾਂ
ਹਾਂ, ਤੈਨੂੰ ਤਾਂ ਬਹੂ ਦਾ ਗੁਲਾਮ ਵਾਲਾ ਹੈਗਾ। ਕੋਈ ਨਾ ਕੋਈ ਨਾ, ਜਦੋਂ ਤੈਨੂੰ ਗੋਡਿਆਂ ਥੱਲੇ ਵੜ ਕੇ ਖੁੰਝੇ ਚ ਲੈਤਾ ਨਾ, ਫੇਰ ਲੱਗੂ ਪਤਾ ਤੈਨੂੰ।
ਹਾਂ, ਨਾਲੇ ਹੋਰ ਇਹੀ ਜੀ ਨਹੀਂ ਹੈਗੀ, ਨਾਲੇ ਹੋ ਜਿਹੀ ਸਮਝ, ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝ ਹੁੰਦਾ। ਜੇ ਬਾਪੂ ਤੋਂ ਡਰਦਾ, ਹੁਣ ਮੈਂ ਉਹ ਤੋਂ ਡਰ ਉਹ ਕਰਾਂ ਹੈ?
ਅੱਛਾ, ਡਰਦਾ ਨਹੀਂ ਤੂੰ ਉਦੋਂ ਹੈਂ?
ਜਮਾ ਨਹੀਂ ਡਰਦਾ ਮੈਂ ਤਾਂ।
ਕੋਈ ਗੱਲ ਨਹੀਂ, ਜਿੱਦਣ ਤੇਰੀ ਤਾਕਤ ਵੀ ਤੂੰ ਪਤਾ ਨਾ ਆਪਦੀ ਮਾਂ ਤੋਂ ਲਿਆ ਕੇ ਉਹਨੇ ਕਰਾ ਕੇ ਦਿੱਤਾ, ਫੇਰ ਲੱਗੂ ਪਤਾ ਤੈਨੂੰ।
ਤੇ ਉਦੋਂ ਦੀ ਉਦੋਂ ਦੇਖਾਂ ਕੋਈ ਨਾ, ਤਾਗੇ ਦੇ ਵੀ ਤਾਂ ਆਪਾਂ ਵੀ ਬਥੇਰੇ ਕਰਾਏ ਨੇ।
ਫੇਰ ਕਹਿ ਦਿੰਦਾ ਕਿ ਆਪਾਂ ਨੇ ਕਰਾਏ ਨੇ, ਆਪਾਂ ਨੇ ਕਾਹਦੇ ਵਾਸਤੇ ਕਰਾਏ?
ਚੱਲ ਚੰਗਾ, ਬਾਗ ਜਾਵਾਂ ਉੱਥੇ ਬਸ।
ਉਹ ਤਾਂ ਮੇਰੇ ਨਾਲ ਜਾਇਆ ਕਰਦਾ ਨਾ। ਮੇਰੀ ਗੱਲ ਸੁਣ ਵੀ, ਉਹ ਤਾਂ ਤੂੰ ਕਹਿੰਦਾ ਸੀ ਮਾਂ ਕਹਿੰਦਾ ਬਾਬੇ ਕੋਲੋਂ ਆ ਜਾ, ਕਹਿੰਦਾ ਉਹ ਤਾਂ ਟੂਣੇ ਕਰਨ ਵੀ ਤੂੰ ਜਾਂਦਾ ਹੁੰਦਾ ਸੀ, ਮੇਰਾ ਵਿਆਹ ਹੋ ਜਾਊਗਾ ਛੇਤੀ ਹੋਣਾ।
ਉਹ ਫਿਰ ਤਾਂ ਹੀ ਜਾਂਦਾ ਤੀ ਵੀ ਹੋ ਜੇ ਹੋ ਜੇ, ਹੁਣ ਛੋਟਾ ਵਿਆਹ ਨਹੀਂ ਚੰਗਾ ਬਿਨਾਂ ਟੂਣਿਆਂ ਤੋਂ, ਦੇਖ ਲੂ ਤੈਨੂੰ।
ਹਾਂ, ਹੋ ਜੇ ਹੋ ਜੇ। ਹਾਂ, ਕੋਈ ਨਾ, ਐਂ ਆਊਗਾ ਰਿਸ਼ਤਾ, ਦਿਖਾਉਂਗੀ ਤੈਨੂੰ ਬੜੇ ਬਥੜੇ ਵਾਲਾ ਕੰਜਰ।
ਹੂੰ, ਨਹੀਂ ਆਊਗਾ ਸਾਰਾ ਦਿਨ ਉਹਦੇ ਮਗਰ ਪਈ ਰੂ, ਮਗਰ ਨਹੀਂ ਪਈ ਰਹੂਗੀ। ਦੱਸ ਕੀ ਸਾਰਾ ਦਾ ਕੰਮ ਕਰਦੀ ਆ ਉਹ। ਓ ਮੰਮੀ ਕੀ ਬੋਲੀ ਜਾਂਦੀ ਵਾਲਾ?
ਹਾਂਜੀ। ਪਤਾ ਨਹੀਂ ਮੰਮੀ ਨੂੰ ਤਾਂ ਦੇਖੀ ਕੀ ਹੋਇਆ ਪਿਆ, ਸਵੇਰ ਦੀ ਬੋਲੀ ਜਾਂਦੀ ਹੈ। ਚਾਹ ਲਿਆ ਕੇ ਦੇਵਾਂ ਤੁਹਾਨੂੰ?
ਚਾਹ ਤਾਂ ਤੇਰੇ ਰਹਿਣ ਦੇ, ਕੋਈ ਨਾ, ਤੂੰ ਗੱਲ ਦੱਸ ਕੀ ਹੋਈ ਆ ਪਹਿਲਾਂ ਤਾਂ।
ਕੁਛ ਨਹੀਂ, ਦੇਖੀ ਪਹਿਲਾਂ ਮੰਮੀ ਪੋਚਿਆਂ ਪਿੱਛੇ ਬੋਲ ਰਹੀ ਸੀ ਕਿ ਕੰਮ ਲੇਟ ਕਰਤਾ, ਮੈਂ ਉਹ ਵੀ ਕਰਤੇ, ਫਿਰ ਹਨਾ ਕਹਿੰਦੀ ਤੂੰ ਗਰੀਬ ਘਰ ਦੀ ਆ, ਤੂੰ ਕੁਛ ਲੈ ਕੇ ਨਹੀਂ ਆਈ।
ਹਾਂ,
ਤੁਸੀਂ ਨਾ ਮਾੜਾ ਜਿਹਾ ਮੰਮੀ, ਉਹ ਪਿੰਡ ਵਾਲੀ ਮੰਮੀ ਨੂੰ ਫੋਨ ਕਰਦਾ, ਮੈਂ ਸਮਾਨ ਦੇ ਜਾਣਗੇ।
ਕਿਉਂ, ਕਾਹਦੇ ਵਾਸਤੇ?
ਉਹ ਮੰਮੀ ਰੋਜ਼ ਕਹਿੰਦੀ ਆ, ਦੇਖੀ ਰੋਜ਼ ਕਲੇਸ਼ ਪੈਂਦਾ ਆਪਣੇ ਘਰੇ।
ਨਹੀਂ, ਉਹਦਾ ਉਹਦਾ ਸੁਭਾਅ ਹੀ ਹੈ ਜਾਂ ਕਾਹਦੇ ਪਿੱਛੇ ਕਰਨਾ ਫੋਨ?
ਉਹ ਮੰਮੀ ਹੋਰਾਂ ਨੂੰ ਕਹਿ ਦਿੰਦੀ ਵੀ ਥੋੜਾ ਮੋਟਾ ਸਮਾਨ ਦੇ ਜਾਣਗੇ ਮੈਨੂੰ।
ਕਿ ਹੁਣ ਸਮਾਨ ਦੱਸ ਕੀ ਕਰਨਾ ਤੇ ਉਰੇ?
ਫਿਰ ਐਵੇਂ ਹਨਾ ਮੰਮੀ ਬੋਲਦੀ ਰਹਿੰਦੀ ਆ ਕਿ ਮਾੜੀ ਮਾੜੀ ਗੱਲ ਤੇ ਫਿਰ ਉਹੀ ਗੱਲ ਬਾਰ-ਬਾਰ, ਤੇਰੇ ਪੇਕਿਆਂ ਨੇ ਕੁਛ ਨਹੀਂ ਦਿੱਤਾ।
ਗੱਲ ਸੁਣ ਲੈ ਮੇਰੀ, ਮੰਮੀ ਦਾ ਸੁਭਾਅ ਹੀ ਇਹੋ ਜਿਹਾ ਹੈਗਾ, ਉਹੀ ਬਲੱਡ ਵਧਾ ਲੈਂਦੀ ਆ ਮਾੜੀ ਜਿਹੀ ਗੱਲ ਤੇ।
ਦੇਖੀ ਆ ਮੇਰਾ ਸੂਟ ਮਾਡਲ ਹੈ, ਕਹਿੰਦੀ ਤੂੰ ਸੂਟ ਨਹੀਂ ਨਵੇਂ ਪਾਉਂਦੀ। ਲੈ ਨਵੇਂ ਸੂਟ ਪਾ ਕੇ ਮੈਂ ਗੋਹੇ 'ਚ ਫਿਰਦੀ ਰਵਾਂ?
ਉਹ ਬਾਹਲਾ ਨਾ ਗੌਲਿਆ ਕਰ ਤੂੰ ਉਹਨੂੰ, ਉਹਦਾ ਆਦਤ ਬਣ ਗਈ ਹੁਣ, ਚਿੜਚਿੜੀ ਹੋਈ ਜਾਂਦੀ ਆ ਉਹਦਾ।
ਡੈਡੀ ਜੀ ਨੇ ਕਿਹਾ ਸੀਗਾ ਵੀ ਤੂੰ ਹਨਾ ਕੁੜੀ ਨੂੰ ਐ ਨਾ ਬੋਲਿਆ ਕਰ। ਡੈਡੀ ਜੀ ਨੂੰ ਮੰਮੀ ਭੱਜ ਕੇ ਬੋਲੀ, ਕਹਿੰਦੀ ਤੂੰ ਕਹਿੰਦੀ ਮੇਰੇ ਤੋਂ ਨਾਸਾ ਨਾ ਬਣਾ ਲਈ।
ਚੱਲ ਉਹ ਤਾਂ ਬੋਲਣ ਦੀ ਆਦਤ ਆ ਉਹਨੂੰ ਤਾਂ ਹੁਣ, ਤੂੰ ਕਿਉਂ ਬਾਹਲਾ ਸੋਚੀ ਜਾਂਦੀ ਆ ਫਿਰ ਹੁਣ?
ਹੁਣ ਕੀ ਕਹਿੰਦੇ ਸੀ ਤੁਹਾਨੂੰ?
ਮੈਨੂੰ ਵੀ ਆਹੀ ਕੁਛ ਕਹਿੰਦੀ ਵੀ ਤੂੰ ਕਰਦੀ ਨਹੀਂ ਕੁਛ। ਮੈਂ ਕਿਹਾ ਸਾਰਾ ਤਾਂ ਕਰਦੀ ਆ, ਮੈਂ ਕਿਹਾ ਤੂੜੀ ਕੱਢਤੀ, ਸੰਨੀ ਮਾਰ ਲਾਤੀ, ਹੋਰ ਕੀ ਕਰੇ ਮੈਂ ਹੁਣ ਉਹ।
ਦੇਖੀ ਮੰਮੀ ਐਂ ਕਿਉਂ ਕਰਦੀ ਆ? ਮੈਂ ਤਾਂ ਕਦੇ ਮਾੜਾ ਚੰਗਾ ਵੀ ਨਹੀਂ ਬੋਲਿਆ ਉਹਨੂੰ। ਸਾਰਾ ਦਿਨ ਮੈਂ ਕੰਮ ਕਰਦੀ ਆ, ਕਦੇ ਮੈਂ ਨਹੀਂ ਮੂਹਰੇ ਨਹੀਂ ਬੋਲੀ ਹੈਗੀ ਉਹਦੇ, ਫਿਰ ਵੀ ਮੈਨੂੰ ਦੇਖੀ ਐਂ ਬੋਲਦੀ ਰਹਿੰਦੀ ਆ।
ਓਏ ਆਦਤ ਹੁੰਦੀ ਆ ਬੁੜੀ ਨੂੰ ਵਿੱਚ, ਆਪੇ ਸੁਧਰ ਜੂਗੀ ਹੌਲੀ ਹੌਲੀ। ਤੂੰ ਬਸ ਬਾਹਲਾ ਮੂਹਰੇ ਨਾ ਬੋਲਿਆ ਕਰ ਉਹਦੇ, ਗੌਲਿਆ ਨਾ ਕਰ ਤੂੰ ਉਹਨੂੰ।
ਮੈਂ ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਜਿਵੇਂ ਉਹ ਕਹਿੰਦੇ ਆ ਮੈਂ ਤਾਂ ਉਵੇਂ ਹੀ ਕੰਮ ਕਰ ਲੈਣੀ ਹੈਗੀ ਮੈਂ ਤਾਂ।
ਹਾਂ, ਬਸ ਹਾਂ ਜੀ ਚ ਹਾਂ ਜੀ ਮਿਲਾਈ ਜਾਇਆ ਕਰ ਯਾਰ।
ਚੰਗਾ, ਤੁਹਾਨੂੰ ਚਾਹ ਲਿਆ ਕੇ ਦੇਵਾਂ?
ਹੋਰ ਚੱਲ ਆ ਚੰਗਾ। ਸੋਚੀ ਨਾ ਬਾਹਲਾ ਹੁਣ, ਇਹ ਦਿਮਾਗ ਇੱਧਰ ਹੀ ਲਾਈ ਰੱਖੇ, ਗਾਲਾਂ ਖਾਏਂਗੀ ਫਿਰ।
ਨਾ ਹੋਰ ਕੋਈ ਕੰਮ ਨਹੀਂ ਹੈਗਾ, ਲੈ ਕੇ ਮੋਬਾਈਲ ਬਹਿ ਜਾਨੀ ਹੈਗੀ ਹੈ।
ਮੰਮੀ ਮੈਂ ਤਾਂ ਹੁਣੇ ਚੱਕਿਆ ਸੀਗਾ ਜੀ ਫੋਨ।
ਹੁਣ ਇਹ ਚੱਕਿਆ ਤੇ ਪੈਸੇ ਪਵਾਉਣ ਦੀ ਹਾਰ ਹੋ ਗਈ ਇਹਦੇ ਚ ਹੈ, ਸਾਰਾ ਨੈਟ ਫੂਕ ਦੇਣੀ ਹੈਗੀ, ਹੋਰ ਕੋਈ ਕੰਮ ਨਹੀਂ ਹੈਗਾ। ਜਾ ਦਾਲ ਪਾਣੀ ਚੀਰ ਲੈ। ਠੋਕੜੋ ਜੀ, ਦੇਖ ਤਾਂ ਸਹੀ ਮਸਤੀ ਫਿਰਦੀ ਹੈ, ਲੈ ਕੇ ਫੋਨ ਮੋਬਾਈਲ ਨਾਲ ਬਹਿ ਜੂਗੀ। ਕਿਉਂ ਕੀ ਗੱਲ ਆ? ਤੇਰੀ ਮਾਂ ਨੇ ਲੈ ਕੇ ਦਿੱਤਾ ਕਿ ਤੇਰੇ ਬਾਪ ਨੇ ਲੈ ਕੇ ਦਿੱਤਾ ਤੇ ਮੋਬਾਈਲ? ਲੈ ਹੋਰ ਤੇ ਬਿੰਦ ਝਟ ਮੈਂ ਦੇਖ ਲੈਨੀ ਆ, ਜੀ ਜਿਹਾ ਨਹੀਂ ਲੱਗਦਾ ਹੈਗਾ, ਚੱਲ ਤਾਂ ਕਰਕੇ ਨੈਟ ਮੈਂ ਬਚਾ ਲੈਨੀ ਹੈਗੀ। ਦੱਸ ਉਧਰ ਉਹ ਚੌਰਾ ਉਹ ਹੈਗਾ, ਉਹ ਕੰਮ ਨਹੀਂ ਕਰਦਾ ਤਾਂ ਜੇ ਉਹਨੂੰ ਕਹਦੇ ਮਾੜਾ ਜਿਹਾ ਨੈਟ ਪਵਾ ਲਿਆ, ਉਹ ਕਹੂਗਾ ਲੈ ਹੁਣ ਤੂੰ ਨੈਟ ਦੇਖੇਂਗੀ, ਨੈਟ ਦੇਖਣ ਦੀ ਉਮਰ ਆ ਤੇਰੀ, ਤੂੰ ਦੇਖੀ ਜਾਂਦੇ ਇਹਦੇ ਵਿੱਚ ਸਾਰਾ ਦਿਨ ਰੀਲਾਂ। ਵੀ ਦੋ ਮਿੰਟ ਜੇ ਮੈਂ ਦੇਖ ਲੈਨੀ ਆ ਕਿੰਨੇ ਸੋਹਣੇ ਤੀਵੇਂ ਰੀਲਾਂ ਪਾਉਂਦੀਆਂ ਨੇ ਹੈ, ਕਦੇ ਹੀ ਮੈਂ ਸਿੱਖ ਜੂੰਗੀ। ਦੱਸ ਵੀ ਤੇਰਾ ਢਿੱਡ ਦੁਖਦਾ ਹੈਗਾ? ਲੈ ਨਿਕਲੀ ਵਾਲਾ ਇੰਨਾ ਸੋਹਣਾ ਸੂਟ ਹੈ ਕਢਾਈ ਵਾਲਾ, ਮੈਂ ਤਾਂ ਆਪ ਇਹੀ ਸੂਟ ਲਿਆਉਂਗੀ ਕਢਾਈ ਵਾਲਾ, ਸੋਹਣਾ ਲੱਗਦਾ ਹੈ। ਕੁੜੇ ਤੈਨੂੰ ਮੈਂ ਸਬਜ਼ੀ ਚੀਰਨ ਨੂੰ ਕਿਹਾ ਸੀਗਾ, ਫਿਰ ਚੱਕ ਕੇ ਲਸਣ ਗੰਢਾ ਬੈਠ ਗਈ ਆ, ਗੋਡਾਂ ਥੱਲੇ ਲੈ ਲਈ ਸਬਜ਼ੀ।
ਨਾ ਮੰਮੀ, ਪਰਾਂ ਕੀ ਗੋਡੇ ਥੱਲੇ ਤਾਂ ਲੈਤੀ ਨੀ। ਉਹ ਮੈਂ ਕਿਹਾ ਪਹਿਲਾਂ ਲਸਣ ਤੇ ਟਾਈਮ ਲੱਗ ਜਾਂਦਾ ਛਿੱਲਣ ਤੇ, ਮੈਂ ਪਹਿਲਾਂ ਲਸਣ ਛਿੱਲ ਲਾਂ, ਫੇਰ ਚੀਰ ਲੂੰਗੀ ਸਬਜ਼ੀ।
ਆਏ ਕੁੜੇ ਕੁੜੇ ਧਣੀਏ ਦੀ ਜਾਨ ਮਾਰਤੀ ਕੁੜੇ, ਜਮੀ ਅਕਲ ਨਹੀਂ ਹੈਗੀ ਕੁੜੇ। ਮੈਂ ਇਸ ਵਰਗੀ ਪਈਆਂ ਦੇਖੀ, ਗੋਡੇ ਦਾ ਵਜਨ ਦੇ ਕੇ ਧਨੀਆ ਦੇਖੀ ਕਿਵੇਂ ਕਰਤਾ। ਜਮੀ ਅਕਲ ਨਹੀਂ ਹੈਗੀ, ਜਮੀ ਅਕਲ ਨਹੀਂ ਹੈਗੀ ਜੁੰਡਲ ਜੀ ਨੂੰ। ਕਿੱਥੇ ਤਪਾਈਆਂ ਗਈ ਹੈ, ਕਿੱਥੇ ਬਾਹ ਪਿਆ ਮੇਰੇ ਇਹਦੇ ਨਾਲ ਹਰਾਮਣ ਨਾਲ।
ਮੇਰੇ ਛਾਲੇ ਦੀ ਕਿਉਂ ਮਰੀ ਜਾਂਦੀ ਆ ਜਵਾਕੜੀ ਦੇ?
ਨਾ ਤੂੰ ਇੱਥੇ ਖੜਾ ਤੇ ਸਰਾਣੀ ਖੜਾ ਤੇ ਮੇਰੇ ਹੈ, ਤੈਂ ਮੇਰੇ ਕਿਵੇਂ ਮਾਰਿਆ?
ਸਾਰਾ ਕੁਝ ਪਿਆ ਦੇਖੀ ਜਾਂਦਾ ਮੈਂ।
ਤੇਰਾ ਤਾਂ ਦੇਖਣ ਨੂੰ ਤੇਰਾ ਤਾਂ ਬਟਨ ਲੱਗ ਰਿਹਾ, ਸਾਰੇ ਕੰਡੇ ਕੱਢ ਕੱਢ ਕੇ ਮੇਰੇ ਕਣੀਆਂ ਦੇਖਦਾ ਰਿਹਾ ਕਰ।
ਫਿਰ ਕਿਉਂ ਕੁੱਟੀ ਜਾਂਦੀ ਇਹਨੂੰ?
ਕੁੱਟਣ ਨੂੰ ਐਂ ਕਹਿ ਦੇ, ਮੈਂ ਸਬਜ਼ੀ ਚੀਰ ਲੈ ਕੇ ਲਸਣ ਗੰਢਾ ਬੈਠ ਗਈ।
ਪਿਆਰ ਨਾਲ ਵੀ ਕਹਿ ਸਕਦੀ ਐ ਇਹ ਗੱਲ।
ਮੇਰੇ ਕੋਲ ਨਹੀਂ ਪਿਆਰ ਪੂਰ ਹੈਗਾ, ਤੁਸੀਂ ਇਹ ਰੱਖੋ ਇਹ।
ਪਿਆਰ ਤਾਂ ਤੈਨੂੰ ਮਿਲ ਜੂ ਮਿੰਟ 'ਚ ਤੈਨੂੰ।
ਹਾਂ ਹਾਂ ਕਰ ਤੂੰ ਮਾਰ ਕੇ ਅੰਦਰਾਂ ਕੱਢ ਦੂੰ, ਬਾਹਰ ਹੀ ਦੇਖ ਲੈ ਮਰਨ ਜੋਕਰੇ ਦੀਆਂ।
ਹੁਣ ਤੋਂ ਲਾਈ ਹੱਥ ਤੂੰ, ਹੁਣ ਤੋਂ ਲਾਈ ਹੱਥ, ਲਾ ਹੱਥ ਹੁਣ ਤੂੰ।
ਹਾਂ ਲਾ ਹੱਥ ਨਾਲੇ ਹੋਰ ਲਾ, ਜੰਮੀ ਤੇ ਪਾਰਖੀਆਂ ਰੁੱਝਣ ਲੈ ਜਿਆਦੇ ਮੇਰ ਲੱਗਾ ਲੈਣ ਲੈ ਬੋਲ।
ਦੱਸਾਂ ਪਤਾ ਸਰੀ ਸਿਰ ਚੜੀ ਜਾਂਦੀ ਆ, ਹੁਣ ਇਹਨੂੰ ਕੁੱਟਣ ਵੀ ਲੱਗ ਗਈ ਤੂੰ। ਸਾਰਾ ਕੰਮ ਕਰਦੀ ਆ ਉਹ।
ਕੰਮ ਕਰਨ ਨੂੰ ਕੀ ਪਹਾੜੋਂ ਪੱਥਰ ਤੋੜਦੀ ਹੈਗੀ ਹੈ?
ਤੂੰ ਕੀ ਕਰਦੀ ਆ?
ਮੈਂ ਕਦੇ ਕੁਛ ਕਰੀ ਨਹੀਂ ਹੈਗਾ ਕੰਮ ਹੈ। ਤੂੰ ਕੀ ਕੰਮ ਕਰਦਾਗਾ?
ਕੀ ਕਰਦੀ ਆ? ਹੁਣ ਸਾਰਾ ਕੰਮ ਇਹ ਕਰਦੀ ਹੈਗੀ ਜਿੱਦੇ ਦੀ ਆਈ ਹੈਗੀ।
ਆਹੋ ਕਰਦੀ ਐ ਕੰਮ ਇਹ ਆਈ ਐ ਜਿੱਦਣ ਦੀ। ਕਿਉਂ, ਕੀ ਗੱਲ ਐ?
ਪਹਿਲਾਂ ਤਾਂ ਵਿਚਾਰੀ ਉਹਦੇ ਦੀ ਤੇਰੀਆਂ ਝੱਲੀ ਜਾਂਦੀ ਆ, ਹੁਣ ਤੂੰ ਇਹਨੂੰ ਕੁੱਟਣ ਵੀ ਮੰਨ ਜਾ ਤੂੰ।
ਮੈਂ ਮੈਂ ਹੀ ਸਿਖਾਉਣੀ ਆ ਮਾੜਾ ਮੋਟਾ ਵੀ ਭਾਈ ਕੰਮ ਕਰ ਲਿਆ ਕਰ। ਹੋਰ ਮੈਂ ਗੋਲੀ ਮਾਰੀ ਆ, ਇਹਦੇ ਮਾਂ ਬਾਪਾਂ ਦਾ ਨਹੀਂ ਸਿਖਾਈ। ਜੇ ਮੈਂ ਸਿਖਾਤੀ ਫਿਰ ਕੀ ਹੋ ਗਿਆ? ਚੜ ਗਿਆ ਮੇਰੇ ਸਿਰ ਆ।
ਉਹ ਕੀ ਹੋ ਗਿਆ ਬਾਪੂ, ਰੌਲਾ ਪਾਈ ਜਾਂਦੇ ਹੋ?
ਕੁਛ ਨਹੀਂ ਹੋਇਆ, ਤੇਰੇ ਬਾਪ ਨੂੰ ਪੁੱਛ ਲੈ ਕੰਜਰ ਨੂੰ।
ਦੇਖ ਲੈ ਭਾਈ ਮੁੰਡਿਆ, ਕੁੱਟੀ ਜਾਂਦੀ ਆ ਹੁਣ ਇਹਨੂੰ।
ਹਾਂ, ਕੁੱਟਣ ਨੂੰ ਮੈਂ ਗੋਲਾ ਮਾਰਿਆ ਤੇ ਕੁੱਟੀ ਇਹਨੇ ਡਾਂਗ ਮਾਰੀ ਆ।
ਮੇਰੇ ਸਾਹਮਣੇ ਮਾਰਿਆ, ਮੈਂ ਉੱਥੇ ਪਿਆ ਸਾਰਾ ਦੇਖੀ ਜਾਂਦਾਗਾ।
ਹੋਇਆ ਕੀ ਆ? ਹੌਲੀ ਨੇ ਕਦੋਂ ਸੜਕ ਤੇ ਬਾਹਰ ਜਾਂਦੇ ਗਵਾਂਢੀ ਵੀ ਦੇਖਦੇ ਨੇ।
ਜਾਈ ਜਾਣ ਦੀ ਭੈਣ ਮਰਾਉਣ ਗਵਾਂਢੀ ਖੜੇ ਹੋ ਕੇ।
ਮਾਂ ਤੂੰ ਤਾਂ ਹੌਲੀ ਬੋਲ ਪਾ, ਸੜਕ ਤੇ ਸਾਰੇ ਗਵਾਂਢੀ ਦੇਖਦੇ ਨੇ ਵੀ ਕੀ ਹੋ ਗਿਆ ਇਹਨਾਂ ਦੇ।
ਮੇਰੀ ਗੱਲ ਸੁਣ, ਆਪਦੀ ਭੈਣ ਮਰਾਉਣ ਗਵਾਂਢੀ ਗਵਾਂਢੀ ਨਾਲ ਲੜਾਈ ਨਹੀਂ ਹੁੰਦੀ ਹੈਗੀ। ਕਿਹਦੇ ਨਹੀਂ ਹੁੰਦੀ?
ਇਹਨੂੰ ਤਾਂ ਭਾਈ ਹੈ ਨਹੀਂ ਸੰਗ ਸਰ, ਮੈਨੂੰ ਤਾਂ ਹੈ ਨਹੀਂ, ਲਾ ਰੱਖੀ ਇਹਨੇ ਤਾਂ, ਲਾ ਰੱਖੀ ਇਹਨੇ ਤਾਂ ਜਮਾ।
ਬੋਲਦੀ ਵੀ ਨਹੀਂ ਦੇਖ ਕੇ।
ਤੂੰ ਬੰਨ ਕੇ ਰੱਖ ਪੱਲੇ ਨਾਲ।
ਹੁਣ ਕੁੱਟਣ ਵੀ ਲੱਗ ਜਾ ਇਹਨੂੰ ਜਵਾਕੜੀ ਨੂੰ।
ਨਾ ਚੱਲ ਇਹਦੇ ਥੱਪੜ ਕਿਉਂ ਮਾਰਿਆ ਤੈਂ ਫਿਰ?
ਮੈਂ ਕਾਹਨੂੰ ਮਾਰਿਆ ਥੱਪੜਾ?
ਮੇਰੇ ਸਾਹਮਣੇ ਮਾਰਿਆ,
ਕਹੀ ਤਾਂ ਜਾਂਦਾ।
ਮੈਂ ਤਾਂ ਉਹੀ ਭੌਂਕਦਾ ਗਾ ਕੁੱਤਾ।
ਮੈਂ ਤਾਂ ਆਪੀ ਭੌਂਕਦਾ।
ਹਾਂ, ਥੱਪੜ ਮਾਰਿਆ ਤੇ ਕਿੱਥੇ ਮਾਰਿਆ ਥੱਪੜ? ਉਹ ਕਿਹਾ ਕਹਿੰਦਾ ਕੁੜੇ ਤੂੰ ਆ ਤਾਂ ਚੀਰ ਲੈਂਦੀ। ਹੋਰ ਇੰਨੇ ਚ ਦੱਸ ਕੀ ਕਰ- ਕਿੱਥੇ ਲੱਗਿਆ ਹੋਇਆ ਇਹਦੇ? ਦੱਸ ਕਿੱਥੇ ਖੂਨ ਆ ਰਿਹਾ? ਪੱਟੀ ਕਰਾ ਲਿਆ ਨਹੀਂ ਦਾਖਲ ਕਰ ਲਾ।
ਚੱਲ ਰੌਲਾ ਕੀ ਆ ਤੁਹਾਡਾ? ਰੌਲਾ ਕੀ ਆ ਤੁਹਾਡਾ ਦੋਨਾਂ ਦਾ ਹੁਣ?
ਕੋਈ ਰੌਲਾ ਨਹੀਂ ਹੈਗਾ, ਕੰਮ ਕਰੋ ਗਾਹਾਂ।
ਤੂੰ ਦੱਸ ਕੀ ਹੋਇਆਗਾ?
ਹਾਂ ਦੱਸ ਕੀ ਉਹ ਤਾਂ ਉਹ ਤਾਂ ਉਹ ਤਾਂ ਉਹ ਤਾਂ
ਕੁਛ ਨਹੀਂ ਜੀ, ਉਹ ਤਾਂ ਨਾ ਮੈਂ ਉਹ ਸਬਜ਼ੀ
ਚੱਲ ਖੜ ਜਾ, ਮੈਂ ਤਾਂ ਬੋਲ ਲੈਣ ਦੇ ਹੁਣ ਇਹਨੂੰ, ਬੋਲਣ ਦਾ ਤੂੰ ਵੀ ਨਹੀਂ ਦਿੰਦੀ ਫਿਰ।
ਦੱਸਣ ਦੇ ਹੁਣ, ਦੱਸਣ ਦੇ ਹੁਣ, ਚੁੱਪ ਕਰ ਜਾ
ਦੱਸ ਹੁਣ।
ਕੀ ਦੱਸੂਗੀ ਇਹ?
ਹੁਣ, ਚੁੱਪ ਕਰ ਜਾ ਹੁਣ, ਦੱਸਣ ਦੇ।
ਮੈਂ ਨਾ ਉਹ ਮੰਮੀ ਕਹਿੰਦੀ ਸਬਜ਼ੀ ਚੀਰ ਲੈ, ਮੈਂ ਪਹਿਲਾਂ ਲਸਣ ਗੰਢਾ ਚੀਰਨ ਲੱਗ ਗਈ, ਮੰਮੀ ਨੇ ਥੱਪੜ ਮਾਰਿਆ, ਕਹਿੰਦੀ।
ਅੱਛਾ,
ਨੀ ਮੈਂ ਮਰ ਜਾਨੀ, ਕਿਵੇਂ ਉਂਗਲਾਂ ਲਾਉਂਦੀ ਆ। ਮੈਂ ਤਾਂ ਕਹਿੰਦੀ ਆ, ਰੱਬ ਕਰਕੇ ਤੇਰੇ ਐਡੇ ਐਡੇ ਸੁੰਡ ਪੈ ਜਾਣ ਉਹਦੇ ਕਾਲੇ ਮੂੰਹ ਵਾਲੇ ਪਲੱਸ ਕੱਟ ਦੇ। ਹਾਂ,
ਕਿਉਂ ਤੂੰ ਜਵਾਕੜੀ ਨੂੰ ਗਾਲਾਂ ਕੱਢਦੀ ਆ ਕਿਉਂ? ਰੱਬ ਤੋਂ ਡਰ ਕੁਛ।
ਉਹੀ ਤਾਂ ਗੱਲ ਆ ਯਾਰ ਬਾਪੂ ਜੀ ਨੇ ਪਹਿਲਾਂ ਲਸਣ ਗੰਢਾ ਚੀਰ ਲੈ, ਫੇਰ ਕੀ ਹੋ ਗਿਆ? ਪਊਗਾ ਤੇ ਇਹ ਵੀ ਸਬਜ਼ੀ ਜੀ ਹੁਣ।
ਭਾਈ ਸਾਰੀਆਂ ਤੇਰੇ ਮਾਂ ਤੇਰੀ ਮਾਂ ਕੀ ਗਲਤੀਆਂ ਨੇ ਸਾਰੀਆਂ।
ਇਹ ਚ ਰੌਲੇ ਵਾਲੀ ਤਾਂ ਕੋਈ ਗੱਲ ਨਹੀਂ, ਥੱਪੜ ਮਾਰਨ ਵਾਲੀ ਤਾਂ ਗੱਲ ਹੀ ਨਹੀਂ ਹੈਗੀ। ਜੇ ਤਾਂ ਊਂ ਡੋਲਦੀ ਹੋਵੇ ਫੇਰ ਤਾਂ ਆਪਾਂ ਮੰਨ ਲਓ ਵੀ ਡੋਲੀਆਂ ਨੇ ਖਰਾਬ ਕਰੀਆਂ ਚੀਜ਼, ਫਿਰ ਤਾਂ ਕੁੱਟ ਲੈ ਬੰਦਾ।
ਦੋਨੇ ਪਿਓ ਪੁੱਤ ਮੇਰੇ ਸਿਰ ਚੜ ਕੇ, ਇਹਨੂੰ ਕੋਈ ਵੀ ਨਹੀਂ ਕਹਿੰਦਾ ਹੈਗਾ। ਕੀ ਗੱਲ ਵੇ?
ਉਹ ਇਹਦੀ ਗਲਤੀ ਨਹੀਂ, ਕਿੱਥੋਂ ਕਹਿਣਾ, ਬਿਨਾਂ ਗੱਲ ਤੋਂ ਥੱਪੜ ਥੋੜੀ ਕਮਾਈ ਜਾਵਾਂ ਹੁਣ ਇਹਦੇ।
ਤੂੰ ਆ ਕੇ ਬਾਹਰ ਹੁਣ ਉਰੇ ਆ ਕੇ ਥੱਪੜ ਮਾਰਨ, ਦੱਸ ਮੈਂ ਕੀ ਕਰਤਾ?
ਮੈਂ ਤਾਂ ਦੇਖੀ ਜਾਂਦਾ, ਇਹ ਤਾਂ ਜੇ ਬਾਹਰੋਂ ਆਇਆ।
ਉਹ ਤਾਂ ਘਰੀ ਦੀ, ਉਹ ਤਾਂ ਉਹ ਤਾਂ ਨਹੀਂ ਨਿਆਣਾ ਨਹੀਂ,
ਬੇ ਪੜੋਈਏ, ਵਗ ਜਾ, ਵਗ ਜਾ ਉੱਥੇ ਬਹਿ ਜਾ ਜਾ ਕੇ।
ਵਗ ਜਾ, ਮੈਂ ਤਾਂ ਬਾਗੀ ਜਾਂਦਾ।
ਹਾਂ, ਚੜ ਗਿਆ ਮੇਰੇ ਸਿਰ ਆ ਕੇ।
ਉਹ ਤਾਂ ਬਾਪੂ ਨੂੰ ਵੀ ਨਹੀਂ ਸਿੱਧੇ ਮੂੰਹ ਬੋਲਦੀ, ਮੈਂ ਇਹਨੂੰ ਕਿੱਥੇ ਬੋਲਣਾ ਤੈਂ।
ਵੇ ਉਹ ਤਾਂ ਤੇਰਾ ਬਾਪੂ ਆ, ਇਹ ਦੱਸ ਇਹ ਬਾਪੂ ਆ?
ਫਿਰ ਹੁਣ ਇਹ ਵੀ ਵਿਆਹ ਕੇ ਤਾਂ ਲਿਆਂਦੀ, ਨੂੰਹ ਤਾਂ ਹੈਗੀ ਆ ਕਰਦੀ ਹੁਣ ਇਹ।
ਕੀ ਬਕਸਾਵੇਂਗਾ ਬਈ ਤੂੰ? ਹਾਂ, ਜਾਵੇਂਗਾ ਕਿ ਤੂੰ ਵੀ ਸੁਣੇਗਾ ਮੇਰੇ ਤੋਂ?
ਸਾਵੇਗਾ ਨਾਲੇ ਹੋਰ। ਉਹ ਤੂੰ ਕਿੱਥੇ ਲੇਖਾ ਦੇਵੇਂਗੀ ਇਹਨੂੰ, ਗਰੀਬੀ ਨੂੰ ਤਪਾਉਣੀ ਆ ਉਰੇ।
ਬੇ ਮਹੱਸਿਆ ਗਰੀਬਣੀ ਕਿਉਂ? ਗਰੀਬਣੀ ਕਿਹੜਾ ਪਾਸਾ ਗਰੀਬਣ ਹੋ ਗਿਆ ਇਹਦਾ?
ਲੈ ਹੋਰ ਫਿਰ ਹੁਣ ਤਪਾਈ ਇੰਨੀ ਬਿਨਾਂ ਗੱਲ ਤੋਂ ਜਵਾਕੜੀ ਨੂੰ ਕਿੱਥੇ ਲੇਖੇ ਦੇਵੇਂਗੀ ਜਾ ਕੇ?
ਮੈਂ ਵਗ ਜਾਂਦੀ ਆ ਘਰੋਂ।
ਜੇ ਤੁਹਾਨੂੰ ਬੁਰੀ ਲੱਗਦੀ ਆ, ਤੁਸੀਂ ਰਹੋ ਉਰੇ।
ਉਹ ਜਾਨ ਨੂੰ ਕੌਣ ਕਹਿੰਦਾ ਤੈਨੂੰ? ਸਿੱਧਾ ਕਹਿੰਦਾ ਵੀ ਨਾ ਉਮਰ ਹੈ, ਪਿਆਰ ਨਾਲ ਰਹਿ ਪੈ ਇਹਦੇ ਨਾਲ, ਪਿਆਰ ਨਾਲ ਕੁਛ ਮਰਜ਼ੀ ਕੰਮ ਲਈ ਆ ਬੰਦੇ ਤੋਂ।
ਤੇਰਾ ਬਾਪ ਬੋਲੂ ਪਿਆਰ ਨਾਲ ਰਹਿ, ਤੂੰ ਵੀ ਬੋਲੂ ਪਿਆਰ ਨਾਲ ਰਹਿ। ਕੀ ਗੱਲ ਬਈ, ਇਹੋ ਜਿਹਾ ਕਿਹੋ ਜਿਹਾ ਪਿਆਰ ਹੋਗਾ? ਮੇਰੇ ਕੋਲ ਨਹੀਂ ਹੈਗਾ ਉਹ।
ਪਰ ਮਰਵਾ ਜੀ ਬਣਾਉਣਾ ਇਹ ਤੋਂ ਤੇਥੋਂ।
ਹਾਂ।
ਹੂੰ।
ਨਾ ਥੋਬੜ ਮੂੰਹੀ ਜੀਏ, ਸਾਡੀ ਦੋਨਾਂ ਜੀਆਂ ਦੀ ਲੜਾਈ ਕਰਾਤੀ ਹੈ, ਮੁੰਡਾ ਵੀ ਮੇਰੇ ਸਿਰ ਚੜਾਤਾ। ਨਾ ਤੈਨੂੰ ਜ਼ਿਆਦਾ ਨਹੀਂ ਆਉਂਦਾ। ਕੋਈ ਗੱਲ ਨਹੀਂ, ਇਹਦਾ ਮੈਂ ਬਦਲਾ ਲੈ ਕੇ ਹਟੂੰਗੀ ਜਿਹੜਾ ਮੇਰੇ ਥੱਪੜ ਮਰਵਾਇਆ ਤੇ। ਠੀਕ ਆ, ਕੋਈ ਗੱਲ ਨਹੀਂ, ਦੇਖਦੀ ਜਾਈ, ਤੇਰਾ ਸੰਗ ਮੈਂ ਦੱਬੂਗੀ ਕਿਸੇ ਦਿਨ। ਹੈ ਮੋੜ ਕੇ ਉਹਨੂੰ ਆਏ ਨਹੀਂ ਕਿਹਾ, ਮੈਂ ਤਾਂ ਕਹਿੰਦਾ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਨਾ ਤੇਰੇ ਜ਼ਿਆਦਾ ਜਮਾਨ ਲੱਗੀ ਆ, ਮੇਰੀ ਕੀ ਚੱਪੇ ਨੇ ਮਾਰਿਆ? ਕਿੱਥੇ ਮਾਰੇ ਥੱਪੜ ਤੇਰੇ? ਟੁੰਡੇ ਪਾੜ ਦੂੰਗੀ, ਖੜੀ ਹੋ ਜਾ ਤੂੰ ਭੜੇ ਕਸਾਲੇ ਵਾਲੀ।
ਸਬਜ਼ੀ ਚੀਰਨੀ ਆ।
ਮੈਨੂੰ ਲੱਗਦਾ ਤੂੰ ਕਿਹੜਾ ਤੜਕਾ ਲਾਵੇਂਗੀ। ਪੱਕ ਜਾ ਇੱਥੋਂ, ਥੱਬਦੀ ਤੇਲ ਨਹੀਂ ਐ। ਹੁਣ ਨੱਪੋ ਤੜੀ ਇਹੀ ਕੁਛ ਤਾਂ ਭਾਲਦੀ ਸੀਗੀ। ਕੋਈ ਨਾ, ਚੁੱਲ੍ਹੇ ਕੋਲ ਤੈਨੂੰ ਘੱਟ ਰੱਖਿਆ ਕਰੂੰਗੀ, ਡੰਗਰ ਪਸ਼ੂਆਂ ਚ ਕਸਾਉਂਗੀ ਤੈਨੂੰ ਸਮਾਰ ਸਮਾਰ ਕੇ, ਦੇਖਦੀ ਜਾਈ। ਹੈਂ, ਮਰਨ ਜੋਕਰਾ। ਦੇਖ ਲੈ, ਮੇਰੀ ਆ ਕੇ ਮੇਰੇ ਕਣੀ ਨਿਗਾਹ ਤੀ, ਆ ਕੇ ਮੇਰੀ ਢੂਹੀ ਚ ਦੈੜ ਦੇਣੇ ਮਾਰੇ। ਹੈਂ, ਦੇਖ ਤਾਂ ਸਹੀ, ਜੇ ਕੋਈ ਢੂਹੀ ਦੀ ਭਲਾ ਕੋਈ ਹੱਡ ਪਸਲੀ ਟੁੱਟ ਜਾਂਦੀ ਹੈ, ਸਿਆਲ ਦੇ ਮਹੀਨੇ ਦਾ ਦੱਸ ਕੌਣ ਸੇਕਾ ਲਾਉਂਦਾ ਮੇਰੇ ਵੱਢਣ ਜੋਕਰਾ। ਉਸ ਮਰਜ਼ੀ ਹੋ ਜੇ ਚਾਹੇ, ਇਹ ਤਾਂ ਮੈਂ ਬਦਲਾ ਲਏ ਬਿਨਾਂ ਨਾ ਉਹਨਾਂ ਚਿਰ ਰੋਟੀ ਹਾਜ਼ਮ ਹੀ ਨਹੀਂ ਆਉਂਦੀ।